ਮਿੰਟੂ ਜੀ, ਸਮਾਰਟ ਮੀਟਰਾਂ ਤੇ ਸਮਾਰਟ ਮੀਟਰ ਵਾਲਾ ਜਿਹੜਾ ਮਸਲਾ ਵੀ ਬੜਾ ਸਮਾਰਟ ਤਰੀਕੇ ਨਾਲ ਚੱਲਿਆ ਉਹ ਸ਼ੁਰੂ ਦੇ ਵਿੱਚ, ਪਰ ਉਹ ਆਪ ਵੀ ਸਰਕਾਰ ਉਹਦੇ ਵਿੱਚ ਉਨੀ ਕਾਮਯਾਬ ਹੁੰਦੀ ਨਜ਼ਰ ਨਹੀਂ ਆ ਰਹੀ, ਲੋਕਾਂ ਨੂੰ ਵੀ ਪਸੰਦ ਨਹੀਂ ਆਇਆ, ਉਹਦਾ ਵਿਰੋਧ ਵੀ ਹੋਇਆ, ਹੈ ਨਾ। ਪਰ ਸਮਾਰਟ ਮੀਟਰਾਂ ਦੀ ਕੀ ਸਮਾਰਟਨੈਸ ਹੈ ਜੀ?
ਨਹੀਂ ਦੇਖੋ, ਇੱਕ ਵਿਅਕਤੀ ਨੇ ਅੱਜ ਜੋ ਖਬਰ ਲਵਾਈ ਆ, ਹੈਰਾਨ ਕਰਦੀ ਆ ਕਿ ਉਹਨਾਂ ਦਾ ਦੂਜਾ ਮੀਟਰ ਸੀਗਾ ਪਹਿਲਾਂ ਵਾਲਾ ਤੇ ਉਹ ਖਰਾਬ ਖਰੂਬ ਹੋ ਗਿਆ ਹੋਣਾ, ਪੁੱਟ ਕੇ, ਸ਼ਾਇਦ ਪਟਿਆਲੇ ਤੋਂ ਖਬਰ ਲੱਗੀ ਆ ਤੇ ਉਹ ਪੁੱਟ ਕੇ ਉਹ ਲਾ ਗਏ ਨੇ ਦੂਜਾ ਸਮਾਰਟ ਮੀਟਰ, ਕਿਉਂਕਿ ਕੇਂਦਰ ਨੇ ਇਹਨਾਂ ਨੂੰ ਟੀਚਾ ਦੇ ਰੱਖਿਆ ਕਿ ਤੁਸੀਂ ਤਾਂ ਹੀ ਇੰਨਾ ਪੈਸਾ ਹਾਸਲ ਕਰ ਸਕੋਗੇ ਜੇਕਰ ਤੁਸੀਂ ਇੰਨੇ ਸਮਾਰਟ ਮੀਟਰ ਜਿਹੜੇ ਉਹ ਤੈਅ ਸਮੇਂ ਚਲਾਓਗੇ।
ਹੂੰ ਹੂੰ ਜੀ
ਹੁਣ ਐਗਜ਼ੈਕਟ ਨੰਬਰ ਮੈਨੂੰ ਯਾਦ ਨਹੀਂ ਹੈ, ਤਾਂ ਟੀਚਾ ਇਹਨਾਂ ਨੂੰ ਦਿੱਤਾ ਗਿਆ ਹੈ।
ਜੀ ਹੂੰ ਜੀ ਜੀ
ਤੇ ਤਾਂ ਹੀ ਤੁਸੀਂ ਦੇਖਿਆ ਹੋਣਾ ਸ਼ਹਿਰਾਂ 'ਚ ਧੜਾ ਧੜ ਲਾ ਦਿੱਤੇ ਸੀ, ਪਿੰਡਾਂ 'ਚ ਇਸ ਕਰਕੇ ਸਾਰੇ ਨਹੀਂ ਲੱਗੇ ਕਿਉਂਕਿ ਉੱਥੇ ਹਰੀਆਂ ਪੱਗਾਂ ਵਾਲੇ ਆ ਜਾਂਦੇ ਆ, ਆਓ ਬਾਈ, ਉਹ ਕਹਿੰਦੇ ਅਸੀਂ ਨਹੀਂ ਲੱਗਣ ਦਿੰਦੇ।
ਹੂੰ ਹੂੰ ਬਿਲਕੁਲ ਨਹੀਂ ਲੱਗਣ ਦਿੰਦੇ, ਬਿਲਕੁਲ।
ਤੇ ਜੇ ਉਹ ਨਾ ਹੁੰਦੇ ਤੇ ਹੁਣ ਨੂੰ ਇਹਨਾਂ ਨੇ ਪਿੰਡਾਂ 'ਚ ਚੇਪ ਦੇਣੇ ਸਨ।
ਲਾ ਦੇਣੇ ਸੀ ਮਿੰਟੂ ਜੀ, ਬਿਲਕੁਲ।
ਉਹ ਬੰਦੇ ਕਹਿੰਦੇ ਕਿ ਅਸੀਂ ਯਾਰ ਘਰ 'ਚ ਹੀ ਦੋ ਚਾਰ ਦਿਨ ਰਹਿੰਦੇ ਆ ਯਾਰ ਮਹੀਨੇ 'ਚ, ਤੇ ਬਿੱਲ ਆ ਰਿਹਾ ਮਹੀਨੇ ਦਾ ਦਸ ਪੰਦਰਾਂ ਹਜ਼ਾਰ।
ਹੂੰ
ਤੇ ਦੱਸੋ ਇਹ ਇਹ ਸਮਾਰਟ ਮੀਟਰ ਨੂੰ ਕੀ ਕਰੀਏ ਅਸੀਂ? ਇਸ
ਮਿੰਟੂ ਜੀ, ਆਪ ਦੀ ਦੁੱਖ ਮੈਂ ਕਹਾਣੀ ਸੁਣਾ ਦਿਆਂ, ਮੈਨੂੰ ਦੋ ਸਾਲ ਪਿੰਡੋਂ ਆਏ ਨੂੰ ਹੋ ਗਏ, ਮੇਰਾ ਬਿੱਲ ਗਿਆਰਾਂ ਹਜ਼ਾਰ ਰੁਪਈਆ ਆਇਆ ਪਿਆ ਜੀ।
ਜੀ ਸਮਾਰਟ ਮੀਟਰ ਦਾ।
ਮੀਟਰ ਦੂਸਰਾ ਹੀ ਲੱਗਿਆ ਹੋਇਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੋਂ ਆ ਰਿਹਾ, ਬੰਦ ਮੀਟਰਾਂ ਦਾ ਵੀ ਆਈ ਜਾਂਦਾ।
ਅੱਛਾ ਜੀ, ਐਵਰੇਜ ਬਿੱਲ ਹੀ ਇਦਾਂ ਦਾ ਆਈ ਜਾਂਦਾ।
ਹੂੰ
ਨਹੀਂ, ਉਹ ਤਾਂ ਚਲੋ ਦੂਜੇ ਮੀਟਰ ਦਾ ਕਿ ਸਮਾਰਟ ਮੀਟਰ ਦਾ?
ਨਹੀਂ, ਮੀਟਰ ਦੂਸਰਾ ਹੈ ਤੇ ਉਹਦੇ ਵਿੱਚ ਹੀ ਸਮਾਰਟ ਵਰਗਾ ਹੀ ਹੋਇਆ ਪਿਆ, ਖਰਬੂਜੇ ਵੇਖ ਕੇ ਖਰਬੂਜਾ ਰੰਗ ਫੜਨ ਵਾਲੀ ਗੱਲ ਹੀ ਹੈ।
ਅੱਛਾ ਜੀ, ਦੂਸਰਾ ਵੀ ਸਮਾਰਟ ਵਰਗਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਗਿਆ। ਨਹੀਂ, ਤੇ ਇਹ ਤੇ ਬਹੁਤ ਅਜੀਬ ਮਾਮਲਾ ਹੈ।
ਹੂੰ
ਇਸੇ ਗੱਲ ਤੋਂ ਤੇ ਲੋਕ ਡਰਦੇ ਆ ਨਾ ਕਿ ਇਹ ਸਮਾਰਟ ਮੀਟਰ ਜਿਹੜਾ ਹੈ ਇਹ ਤਾਂ ਬਈ ਬਣਾਇਆ ਹੀ ਸਮਾਰਟ ਲੋਕਾਂ ਨੇ ਤੇ ਬਣਿਆ ਵੀ ਸਮਾਰਟ ਲੋਕਾਂ ਲਈ।
ਹੂੰ ਹੂੰ
ਕਿਹੜੇ? ਅਡਾਨੀ ਅੰਬਾਨੀ ਹੋਣੀ।
ਜੀ, ਆਹੋ, ਉਹਨਾਂ ਉਹਨਾਂ ਵਾਸਤੇ ਸਮਾਰਟ ਹੈ, ਉਹਨਾਂ ਨੂੰ ਫਾਇਦਾ ਦੇਣ ਵਾਸਤੇ ਹੈ।
ਸਰ ਸਰ ਹੋਇਆ ਕੀ,
ਹੂੰ
ਬਿਜਲੀ ਸੈਕਟਰ ਦੇ ਵਿੱਚ ਬੰਬੇ 'ਚ ਰਹਿੰਦੇ ਕਿਸੇ ਵੀ ਬੰਦੇ ਤੋਂ ਪੁੱਛੋ ਕਿ ਕਿਸੇ ਟਾਈਮ ਔਸਤਨ ਜਿਹੜੀ ਪੰਜ ਛੇ ਰੁਪਏ ਬਿਜਲੀ ਸੀਗੀ, ਅੱਜ ਉੱਥੇ ਚੌਦਾਂ ਪੰਦਰਾਂ ਤੇ ਪਹੁੰਚ ਗਈ, ਕਿਉਂਕਿ ਬਿਜਲੀ ਦਾ ਕੰਮ ਪ੍ਰਾਈਵੇਟ ਪਲੇਅਰ ਦੇ ਹੱਥ 'ਚ ਆ ਗਿਆ।
ਜੀ ਜੀ ਬਿਲਕੁਲ। ਪ੍ਰਾਈਵੇਟ ਪਲੇਅਰ ਹੈ, ਬਿਲਕੁਲ।
ਹੁਣ ਜਦੋਂ ਪ੍ਰਾਈਵੇਟ ਪਲੇਅਰ ਦੇ ਹੱਥ 'ਚ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਚੋਰੀ ਰੋਕੋ, ਸਮਾਰਟ ਮੀਟਰ, ਤੇ ਉਸ ਤੋਂ ਬਾਅਦ ਸਮਾਰਟਨੈਸ ਦਿਖਾਈ ਚਲੋ, ਤੇ ਉਹਦੇ 'ਚ ਭੁਗਤਾਨ ਵੀ ਤੁਹਾਨੂੰ ਪਹਿਲਾਂ ਕਰਨਾ ਪੈਣਾ, ਨਹੀਂ ਤੇ ਬੰਦ।
ਹੂੰ ਜੀ ਬਿਲਕੁਲ।
ਇਹ ਤੇ ਹੈ ਨਹੀਂ ਆਪਾਂ ਛੇ ਮਹੀਨੇ ਬਿੱਲ ਨਹੀਂ ਭਰਦੇ, ਸਰਕਾਰ ਕਹਿੰਦੀ ਕੋ ਕੋਈ ਗੱਲ ਨਹੀਂ ਯਾਰ ਚੱਲਣ ਦਿਓ, ਆਪਣਾ ਬੰਦਾ ਦੇ ਦਊਗਾ, ਤੇ ਜੇ ਨਹੀਂ ਤੇ ਜੇ ਨਹੀਂ ਤੇ ਆਮ ਮਾਫੀ ਆ ਜਾਂਦੀ ਆ।
ਹੂੰ ਆ ਪਹਿਲਾਂ ਕਹੇ ਸੀ ਉਡਾ ਦਿਓ, ਸਾੜ ਦਿਓ, ਕੰਮ ਨਹੀਂ ਚੱਲਦਾ।
ਤੇ ਐਸਾ ਨਹੀਂ ਹੈ।
ਜੀ।
ਤੋ ਇਹ ਜਿਹੜੇ ਕਿਸਾਨ ਆਗੂ ਆ ਨਾ, ਉਹ ਇਹਨਾਂ ਗੱਲਾਂ ਨੂੰ ਸਮਝਦੇ ਆ ਕਿ ਬਈ ਆਉਣ ਵਾਲੇ ਸਮੇਂ 'ਚ ਬਿਜਲੀ ਦਾ ਪ੍ਰਾਈਵੇਟਾਈਜੇਸ਼ਨ ਹੋ ਜਾਏਗਾ, ਸਮਾਰਟ ਮੀਟਰ ਇੱਕ ਤਰ੍ਹਾਂ ਨਾਲ ਸੰਦ ਬਣ ਜਾਣਗੇ ਕਾਰਪੋਰੇਟ ਘਰਾਣਿਆਂ ਦੇ, ਕਿ ਉਹ ਖੂਨ ਚੂਸ ਲੈਣਗੇ ਲੋਕਾਂ ਦੇ, ਕਿਉਂਕਿ ਬਿਜਲੀ ਬਗੈਰ ਆਪਾਂ ਨਹੀਂ ਰਹਿ ਸਕਦੇ।
ਹੂੰ ਜੀ
ਬਿਜਲੀ ਵੀਹ ਰੁਪਏ ਯੂਨਿਟ ਵੀ ਉਹ ਕਰ ਦੇਣਗੇ, ਤੁਹਾਨੂੰ ਦੇਣੇ ਪੈਣੇ ਆ ਪੈਸੇ।
ਬਿਲਕੁਲ। ਹੂੰ ਬਿਲਕੁਲ ਜੀ, ਲੋੜ ਹੈ ਨਹੀਂ, ਮਜਬੂਰੀ ਬਣ ਜਾਣੀ, ਬਿਲਕੁਲ।
ਇਸੇ ਕਰਕੇ ਇਹ ਸਮਾਰਟ ਮੀਟਰ ਦੀ ਚਰਚਾ ਜਿਹੜੀ ਕਾਫੀ ਹੋ ਰਹੀ ਹੈ।
ਜੀ ਜੀ
ਖੁਸ਼ ਢਿੱਲੋਂ ਕਹਿ ਰਿਹਾ ਕਿ ਮੇਰਾ ਬਿੱਲ ਚੌਦਾਂ ਹਜ਼ਾਰ ਰੁਪਏ ਆਇਆ, ਹੁਣ ਤਾਂ ਏਸੀ ਵੀ ਬੰਦ ਆ। ਤਾਂ ਮੈਨੂੰ ਲੱਗਦਾ ਕਿ ਉਹਨਾਂ ਨੇ ਇਸੇ ਕਰਕੇ ਹੀ ਭੇਜਤਾ ਹੋਣਾ ਕਿ ਏਸੀ ਕਿਉਂ ਬੰਦ ਕੀਤੇ, ਜੇ ਸਿਆਲ 'ਚ ਵੀ ਚਲੋ ਕੰਮ ਕੰਮ ਲਿਆ ਜਾਵੇ ਲਾਈਟ ਤੋਂ।
ਹੂੰ। <laughs> ਜੀ ਜੀ ਜੀ।
ਤਾਂ ਕਮਾਲ ਦੀ ਗੱਲ ਹੈ, ਤਾਂ ਬਹੁਤ ਚਰਚਾ ਜਿਹੜੀ ਹੈ ਉਹ ਚੱਲਦੀ ਪਈ ਹੈ।
ਹੂੰ।
ਹੁਣ ਇੱਕ ਸੱਜਣ ਕਹਿ ਰਿਹਾ ਕਿ ਮਾੜਾ ਜਿਹਾ ਚੈੱਕ ਕਰ ਲਓ ਕਿਤੇ ਗੁਆਂਢੀ ਨਾ ਕੁੰਡੀ ਲਾਈ ਬੈਠੇ ਹੁਣ ਸਮਾਰਟ ਮੀਟਰ 'ਚ ਵੀ ਕੁੰਡੀ, ਇਹ ਵੀ ਇੱਕ ਕਮਾਲ ਦੀ ਗੱਲ ਹੈ।
ਹੋ ਸਕਦਾ ਇਹ ਸ਼ਾਇਦ ਮੇਰੀ ਗੱਲ ਨਾ ਕਰਦੇ ਹੋਣ ਕਿਤੇ, ਤੁਸੀਂ ਉਦੋਂ ਵੇਖ ਲਓ ਜਾ ਕੇ।
ਅੱਛਾ ਤੁਹਾਡੀ, ਹਾਂ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਠੀਕ ਹੈ ਜੀ।
ਜੀ ਬਿਲਕੁਲ ਬਿਲਕੁਲ। ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਸਾਡੇ ਏਰੀਆ ਦੇ ਵਿੱਚ ਬਹੁਤ ਮੀਟਰ ਲੱਗੇ ਹੋਏ ਆ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਕਰਕੇ ਕਹਿੰਦੇ ਸਮਾਰਟ ਮੀਟਰਾਂ ਤੋਂ ਬਚਾਅ ਹੋਇਆ ਜਿੰਨਾ ਕੁ ਹੋਇਆ, ਨਹੀਂ ਤਾਂ ਸੱਚਮੁੱਚ ਤੁਹਾਡੇ ਕਹਿਣ ਨੂੰ ਇਹਨਾਂ ਨੇ ਲਾ ਦੇਣੇ ਸੀਗੇ ਹੁਣ।
ਹਾਂ ਜੀ, ਚੇਪਦੇ ਨੇ ਸੀ ਇਹਨਾਂ ਨੇ ਬਸ, ਜਦੋਂ ਵੀ ਲਾਉਣ ਆਉਣ ਤੇ ਉਹ ਬੁਲਾ ਲੈਂਦੇ ਨੇ ਲੋਕ ਕਿ ਆਇਓ, ਕੋਈ ਨਾ ਕੋਈ ਪ੍ਰਧਾਨ ਤੇ ਹੁੰਦਾ ਹੀ ਆ ਆਪਣੇ ਪਿੰਡਾਂ ਦੇ ਵਿੱਚ।
ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਕਿਸਾਨ ਯੂਨਿਟਾਂ ਬਣੀਆਂ ਹੋਈਆਂ ਨੇ, ਆਗੂ ਕੋਈ ਹੁੰਦਾ, ਉਹ ਜਦੋਂ ਫੋਨ ਕਰਦੇ ਦੂਜੇ ਨਾਲ ਦੀ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਚੱਲਣ ਦਿਓ, ਫਿਰ ਅਸੀਂ ਚੱਲਦੇ ਹਾਂ, ਮੀਟਰ ਨਹੀਂ ਚੱਲਦਾ ਸਮਾਰਟ ਨਾ ਚੱਲੇ, ਅਸੀਂ ਨਿਕਲੀਏ ਇੱਥੋਂ ਬਹਿ ਬਹਿ ਕੇ।
ਜੀ ਜੀ। ਹੂੰ ਹੂੰ ਬਿਲਕੁਲ। ਜੀ ਜੀ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਹੁਣ ਹਰ ਪਿੰਡ ਸ਼ਹਿਰ ਦੇ ਵਿੱਚ ਕਹਿੰਦੇ ਨਵੇਂ ਸਮਾਰਟ ਮੀਟਰ ਲੱਗ ਰਹੇ ਆ, ਆਪਣੇ ਗਲੀਆਂ ਵਿੱਚ ਲੱਗੇ ਬਾਕਸ ਚੈੱਕ ਕਰੋ ਬਈ। ਚੈੱਕ ਆਪੇ ਹੋ ਜਾਣੇ ਜਦੋਂ ਬਿੱਲ ਆ ਗਿਆ ਤੇ ਫਿਰ ਆਪੇ ਚੈੱਕ ਕਰਨਾ ਭੱਜਿਆ ਜਾਣਾ ਅਗਲੇ ਨੇ ਵੀ ਕਿੱਧਰੋਂ ਆ ਗਿਆ ਇਹ।
ਜੀ
ਬਿਲਕੁਲ ਜੀ ਬਿਲਕੁਲ, ਮੈਂ ਸੱਚਮੁੱਚ ਤੁਹਾਡੇ ਵਾਲੀ ਗੱਲ ਹੈ ਬਈ ਮੈਨੂੰ ਚੈੱਕ ਕਰਨਾ ਪੈਣਾ। ਸਾਡੇ ਤਾਂ ਕਹਿੰਦੇ ਚਾਰ ਪੰਜ ਸਾਲਾਂ ਤੋਂ ਲੱਗਿਆ ਹੋਇਆ ਬਈ, ਦਸ ਦਿਨ ਪਹਿਲਾਂ ਫੂਕ ਵੀ ਗਿਆ ਮੀਟਰ, ਕਹਿੰਦੇ ਹੁਣ ਨਵਾਂ ਲਾਉਣਗੇ, ਦੇਖੋ ਕਿੰਨੇ ਪੈਸੇ ਲੱਗਦੇ ਆ। ਈਸਟ ਇੰਡੀਆ ਕੰਪਨੀ ਵੀ ਕਹਿੰਦੇ ਇਹੀ ਕਰਦੀ ਸੀ। ਉਹੀ ਗੱਲਾਂ ਨੇ, ਆਪਾਂ ਜੀਓ ਵਾਲਾ ਪਹਿਲਾਂ ਦੇਖਿਆ ਹੀ ਹੈ ਮਿੰਟੂ ਜੀ, ਉਹਨਾਂ ਨੇ ਵੀ ਪਹਿਲਾਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਆਪਾਂ ਨੂੰ।
ਹਾਂ ਬਿਲਕੁਲ, ਗਲਬਾ ਹਾਸਲ ਕੀਤਾ ਜਾਂਦਾ, ਉਸ ਤੋਂ ਬਾਅਦ ਫਿਰ ਜਿਹੜੀ ਮੋਨੋਪੋਲੀ ਆ ਉਹ ਰੰਗ ਵਿਖਾਉਂਦੀ ਆ, ਸਾਰਾ ਕੁਛ ਇੱਦਾਂ ਹੀ ਹੁੰਦਾ ਹੈ ਸਾਹਿਬ।
ਜੀ। ਹੂੰ। ਬਿਲਕੁਲ ਜੀ।
ਸਾਡੀ ਕਹਿ ਲਓ ਕਿ ਲੁੱਟ ਜਿਹੜੀ ਹੈ ਨਾ ਉਹ ਇੱਦਾਂ ਹੀ ਇੱਕ ਵਿਉਂਤਬੱਧ ਤਰੀਕੇ ਨਾਲ ਕੀਤੀ ਜਾਂਦੀ।
ਹੂੰ।